ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। 350ਵਾਂ ਗੁਰਪੁਰਬ ਆਇਆ ਔਰ ਇਸ ਨਗਰ ਨੂੰ, ਇਸ ਸ਼ਹਿਰ ਵਾਸਤੇ ਇੱਕ ਨਗਰ ਕੀਰਤਨ ਮਿਲਿਆ ਜਿਸ ਨੇ ਅਨੰਦਪੁਰ ਸਾਹਿਬ ਜਾਣਾ। ਤਾਂ ਫਿਰ ਅਸੀਂ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਕਿ ਫਰੀਦਕੋਟ ਸ਼ਹਿਰ ਨਿਵਾਸੀਆਂ ਨੂੰ ਉਹ ਕਿਲ੍ਹਾ ਵੀ ਦਿਖਾਈਏ ਔਰ ਸਾਡੀ ਜਿਹੜੀ ਵਿਰਾਸਤ ਹੈ, ਸਾਡਾ ਜਿਹੜਾ ਫਰੀਦਕੋਟ ਦਾ ਵਿਰਸਾ ਹੈ, ਉਹ ਵੀ ਲੋਕਾਂ ਨੂੰ ਦਿਖਾਈਏ। ਤਾਂ ਇਹ ਨਗਰ ਕੀਰਤਨ ਇਸ ਸਥਾਨ ਤੋਂ ਸ਼ੁਰੂ ਕਰਨ ਦਾ ਸਾਡਾ ਜਿਹੜਾ ਉਹ ਮਨ ਬਣਿਆ ਸੀ। ਫਿਰ ਨਾਲ ਇਹ ਵੀ ਲੱਗਿਆ ਕਿ ਕਿਉਂ ਨਾ ਲੋਕਾਂ ਨੂੰ ਇਹ ਕਿਲ੍ਹਾ ਵੀ ਦਿਖਾਇਆ ਜਾਵੇ, ਜਿਸ ਜਗ੍ਹਾ ਤੇ ਬਾਬਾ ਫਰੀਦ ਜੀ ਨੇ ਤਪ ਕੀਤਾ, ਬਾਬਾ ਫਰੀਦ ਜੀ ਨੇ ਇਸ ਜਗ੍ਹਾ ਤੇ ਟੋਕਰੀ ਸਿੱਟੀ ਮਿੱਟੀ ਦੀ, ਔਰ 810 ਸਾਲ ਤੋਂ ਇਹ ਸ਼ਹਿਰ ਹੈ ਜਿਹੜਾ ਆਬਾਦ ਹੈ। ਇਹ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਸ਼ਹਿਰਾਂ ਦੇ ਹਜ਼ਾਰਾਂ ਸਾਲ ਪੁਰਾਣੇ ਨਾਮ ਹੋਣਗੇ, ਮਿਲਦੇ ਆ, ਪਰ ਉਹਨਾਂ ਦੀ ਕੋਈ ਹੋਂਦ ਨਹੀਂ ਮਿਲਦੀ ਵੀ ਉਹ ਇਸ ਜਗ੍ਹਾ ਤੇ ਵਸਿਆ ਹੋਇਆ। ਤਾਂ ਇਹ 810 ਸਾਲ ਤੋਂ ਇਸੇ ਜਗ੍ਹਾ ਤੇ ਬਾਬਾ ਜੀ ਦਾ ਤਪ ਸਥਾਨ ਹੈ, ਇਸੇ ਜਗ੍ਹਾ ਤੇ ਜਿੱਥੇ ਉਹਨਾਂ ਨੇ ਮਿੱਟੀ ਸਿੱਟੀ ਹੈ, ਜਿੱਥੇ ਉਹਨਾਂ ਨੇ ਵਣ ਦੇ ਨਾਲ ਹੱਥ ਪੂੰਝਿਆ, ਉਹ ਜਗ੍ਹਾ ਵੀ ਅੱਜ ਤੱਕ ਮੌਜੂਦ ਹੈ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਇਹ ਸ਼ਹਿਰ ਆ ਉਦੋਂ ਦਾ ਆਬਾਦ ਹੈ। ਸਿਰਫ 20 ਤਰੀਕ ਤੱਕ ਇਹਨਾਂ ਨਾਲ, ਪ੍ਰਬੰਧਕਾਂ ਨਾਲ ਤਾਲਮੇਲ ਕੀਤਾ ਸੀ ਕਿ ਆਪਾਂ ਸੰਗਤਾਂ ਨੂੰ ਦਿਖਾਈਏ ਬਾਬਾ ਫਰੀਦ ਜੀ ਦੀ ਇਹ ਜਗ੍ਹਾ ਔਰ ਗੌਰਵਮਈ ਇਤਿਹਾਸ ਹੈ ਜਿਹੜਾ ਸਾਡਾ ਫਰੀਦਕੋਟ ਦਾ। ਸੋ ਇਹਦੇ ਲਈ ਉਪਰਾਲਾ ਕਰ ਰਹੇ ਹਾਂ। ਪੁਰਾਤਨ ਵਿਭਾਗ ਵੀ ਸਾਡਾ, ਅਸੀਂ ਉਹਨਾਂ ਨੂੰ ਵੀ ਇਹਦੇ ਲਈ ਜਿਹੜਾ ਹੈਗਾ ਉਹ ਉਹਨਾਂ ਦੇ ਅਧਿਕਾਰੀ ਵੀ ਇੱਥੇ ਆਏ ਆ, ਉਹ ਦੇਖ ਕੇ ਗਏ ਆ। ਤਾਂ ਇਹ ਜਿਹੜੀ ਮਹਾਰਾਜਾ ਸਾਹਿਬ ਦੀ ਵਿਰਾਸਤ ਹੈ, ਜਿਹੜਾ ਟਰਸਟ ਹੈ ਜਾਂ ਉਹਦੇ ਹਿੱਸੇਦਾਰ ਹੈ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰਕੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ, ਫਰੀਦਕੋਟ ਦੇ ਕਿਲ੍ਹੇ ਨੂੰ ਹਮੇਸ਼ਾ ਲਈ ਲੋਕਾਂ ਲਈ ਖੋਲ੍ਹਿਆ ਜਾਵੇ, ਤਾਂ ਕਿ ਇੱਕ ਤਾਂ ਲੋਕ ਜਿਹੜੇ ਰਾਜਸਥਾਨ ਵੱਲ ਜਾਂ ਕਿਤੇ ਵੀ ਜਾ ਕੇ ਉਹ ਦੇਖਦੇ ਆ ਪੁਰਾਣੀ ਵਿਰਾਸਤ ਨੂੰ, ਉਹ ਦੇਖ ਸਕਣ, ਔਰ ਦੂਜਾ ਜਿਹੜਾ ਹੈ ਸਾਡੇ ਸ਼ਹਿਰ ਦੇ ਵਿੱਚ ਟੂਰਿਜ਼ਮ ਵਧੇ, ਸਾਡੇ ਸ਼ਹਿਰ ਦੇ ਵਿੱਚ ਲੋਕ ਆਉਣ, ਸਾਡਾ ਵਪਾਰ ਵਧੂਗਾ, ਸਾਰਾ ਕੁਝ ਵਧੂਗਾ। ਤੋ ਇਸ ਵਾਸਤੇ ਅਸੀਂ ਇਹ ਉਪਰਾਲਾ ਕਰਾਂਗੇ। ਪਰ ਹੁਣ 20 ਤਰੀਕ ਤੱਕ ਅਸੀਂ ਇਸ ਸਥਾਨ ਨੂੰ ਖੋਲ੍ਹਿਆ, ਉਸ ਤੋਂ ਬਾਅਦ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਜਦੋਂ ਇੰਨੀ ਜਨਤਾ ਆ ਜਾਂਦੀ ਤਾਂ ਉਹਨੂੰ ਸੰਭਾਲਣ ਦੀ ਸਮੱਸਿਆ ਆਉਂਦੀ ਹੈ। ਇੰਨੇ ਕੁ ਦਿਨਾਂ ਲਈ ਤਾਂ ਸਾਨੂੰ ਹੁਣ 20 ਬੰਦੇ ਪੁਲਿਸ ਨੇ ਦਿੱਤੇ ਆ, ਲਗਾਤਾਰ ਰਹਿੰਦੇ ਨੇ। ਫਿਰ ਅਸੀਂ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਵੀ ਕਰਾਂਗੇ ਵੀ ਉੱਥੇ ਜਿਹੜੀ ਚੀਜ਼ ਦਿਖਾਉਣ ਵਾਸਤੇ 20 ਬੰਦੇ ਹੋਣ, ਸਾਡੇ ਗਾਈਡ ਹੋਣ, ਜਿਹੜੇ ਜਾ ਕੇ ਦੱਸਣ ਕਿ ਆਹ ਕੀ ਹੈ। ਮਹਾਰਾਜਾ ਸਾਹਿਬ ਦਾ ਦਰਬਾਰ ਹੈ, ਉੱਥੇ ਮਹਾਰਾਜਾ ਸਾਹਿਬ ਦੀਆਂ ਉਸੇ ਤਰ੍ਹਾਂ ਕੁਰਸੀਆਂ ਲੱਗੀਆਂ ਹੋਈਆਂ, ਕਿਹੜੀ ਸੀਟ ਤੇ ਮਹਾਰਾਜਾ ਸਾਹਿਬ ਬੈਠਦੇ ਸੀ, ਕਿਹੜੀ ਜਗ੍ਹਾ ਤੇ ਕੌਰ ਸਾਹਿਬ ਬੈਠਦੇ ਸੀ, ਕਿਹੜੀ ਜਗ੍ਹਾ ਤੇ ਵਜ਼ੀਰ ਸਾਹਿਬ ਬੈਠਦੇ ਸੀ, ਉਹ ਸਾਰੇ ਜਿਹੜੇ ਇਹਨਾਂ ਦੇ ਗਾਈਡ ਹੈ ਉਹ ਦੱਸਣਗੇ। ਗੱਡੀਆਂ ਖੜੀਆਂ ਬਹੁਤ ਪੁਰਾਣੀਆਂ, ਜਿਹੜੀਆਂ ਪਾਵਰ ਸਟੀਅਰਿੰਗ ਆ, ਉਸ ਟਾਈਮ ਦੇ ਉੱਤੇ ਜਦੋਂ ਲੋਕਾਂ ਕੋਲੇ ਸਾਈਕਲ ਵੀ ਨਹੀਂ ਹੁੰਦਾ ਸੀ, ਤਾਂ ਉਹ ਵੀ ਲੋਕਾਂ ਨੂੰ ਦਿਖਾਵਾਂਗੇ।